ਜੇ ਪਸੰਦ ਨਹੀਂ ਗਾ, ਪਾੜ ਕੇ ਪਰੇ ਗੇਰੋ।
ਜੇ ਆਪਾਂ ਕੰਪਨੀ ਕਹਿੰਦੀ ਹੈ ਵੀ ਲਗਾ ਕੇ ਰੱਖੋ।
ਨਹੀਂ ਨਹੀਂ,
ਐਵੇਂ ਕਿਵੇਂ ਕੰਪਨੀ ਕਹੂਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣੇ ਅੱਜ ਪਟਿਆਲਾ ਜੋੜੀਆਂ ਸੜਕਾਂ ਤੇ ਰੈੱਡ ਐਂਡ ਵਾਈਟ ਸਿਗਰਟ ਦਾ ਪ੍ਰਚਾਰ ਕਰਿਆ ਜਾ ਰਿਹਾ ਸੀਗਾ, ਉਹਦੇ ਉੱਪਰ ਪੰਜਾਬ ਫੇਵਰਟ ਲਿਖਿਆ ਹੋਇਆ ਸੀਗਾ। ਤੇ ਪੰਜਾਬ ਫੇਵਰਟ ਦਾ ਮਤਲਬ ਕਿ ਲੋਕਾਂ ਨੂੰ ਇਹ ਗੁਟਕਾ ਪਸੰਦ ਆ, ਪੰਜਾਬ ਦੇ ਲੋਕਾਂ ਨੂੰ, ਤੇ ਬਿਲਕੁਲ ਗਲਤ ਸੀਗਾ। ਤੇ ਅਸੀਂ ਅੱਜ ਉਸ ਚੀਜ਼ ਦਾ ਵਿਰੋਧ ਕੀਤਾ ਤੇ ਵਿਰੋਧ ਕਰਕੇ ਦੁਕਾਨਾਂ ਤੇ ਜਿਹੜੇ ਬੋਰਡ ਲੱਗੇ ਸੀ ਉਹ ਪਾੜ ਤੇ, ਤੇ ਅੱਗੇ ਤੇ ਅਸੀਂ ਉਹਨਾਂ ਨੂੰ ਵਾਰਨਿੰਗ ਦੇਤੀ ਹੈ ਵੀ ਅੱਗੇ ਤੋਂ ਜੇ ਬੋਰਡ ਲੱਗੇ ਮਿਲੇ ਤੇ ਅਸੀਂ ਤੁਹਾਡੇ ਤੇ ਹੋਰ ਕਾਰਵਾਈ ਕਰਾਂਗੇ। ਤੇ ਅੱਗੇ ਇੱਕ ਨਾਈ ਦੀ ਦੁਕਾਨ ਤੇ ਗਿਆ ਸੀਗਾ, ਨਾਈ ਦੀ ਦੁਕਾਨ ਤੇ ਆਪਣਾ ਦਮਾਲੇ ਵਾਲੇ ਬਾਈ ਦਾ ਵੀ ਪੋਸਟਰ ਲੱਗਿਆ ਹੋਇਆ ਸੀ ਖਾਲਸਾ ਜੀ ਦਾ, ਤੇ ਅਸੀਂ ਵੀ ਉਹ ਵੀ ਉਤਾਰ ਕੇ ਆਏ ਹਾਂ ਕਿ ਨਾਈ ਦੀ ਦੁਕਾਨ ਤੇ ਦਮਾਲੇ ਵਾਲੇ ਖਾਲਸਾ ਜੀ ਦਾ ਪੋਸਟਰ ਲੱਗਣਾ ਬਿਲਕੁਲ ਗਲਤ ਹੈ, ਤੇ ਅਸੀਂ ਉਹਨੂੰ ਵੀ ਤਾੜਨਾ ਕਰਕੇ ਆਏ ਹਾਂ। ਤੇ ਅੱਗੇ ਐਦਾਂ ਕੁਝ ਨਹੀਂ ਹੋਊਗਾ। ਤੇ ਅੱਗੇ ਉਹਨਾਂ ਨੇ ਵੀ ਆਪਣੀ ਗਲਤੀ ਫੀਲ ਕੀਤੀ ਆ। ਤੇ ਬਸ ਵਧੀਆ ਆਪਣਾ ਵਾਹਿਗੁਰੂ ਦੀ ਕਿਰਪਾ ਨਾਲ ਕਾਰਜ ਪੂਰਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣੇ ਅੱਜ ਪਟਿਆਲਾ ਜੋੜੀਆਂ ਸੜਕਾਂ ਤੇ ਰੈੱਡ ਐਂਡ ਵਾਈਟ ਸਿਗਰਟ ਦਾ ਪ੍ਰਚਾਰ ਕਰਿਆ ਜਾ ਰਿਹਾ ਸੀਗਾ, ਉਹਦੇ ਉੱਪਰ ਪੰਜਾਬ ਫੇਵਰਟ ਲਿਖਿਆ ਹੋਇਆ ਸੀਗਾ। ਤੇ ਪੰਜਾਬ ਫੇਵਰਟ ਦਾ ਮਤਲਬ ਕਿ ਲੋਕਾਂ ਨੂੰ ਇਹ ਗੁਟਕਾ ਪਸੰਦ ਆ, ਪੰਜਾਬ ਦੇ ਲੋਕਾਂ ਨੂੰ, ਤੇ ਬਿਲਕੁਲ ਗਲਤ ਸੀਗਾ। ਤੇ ਅਸੀਂ ਅੱਜ ਉਸ ਚੀਜ਼ ਦਾ ਵਿਰੋਧ ਕੀਤਾ ਤੇ ਵਿਰੋਧ ਕਰਕੇ ਦੁਕਾਨਾਂ ਤੇ ਜਿਹੜੇ ਬੋਰਡ ਲੱਗੇ ਸੀ ਉਹ ਪਾੜ ਤੇ, ਤੇ ਅੱਗੇ ਤੇ ਅਸੀਂ ਉਹਨਾਂ ਨੂੰ ਵਾਰਨਿੰਗ ਦੇਤੀ ਹੈ ਵੀ ਅੱਗੇ ਤੋਂ ਜੇ ਬੋਰਡ ਲੱਗੇ ਮਿਲੇ ਤੇ ਅਸੀਂ ਤੁਹਾਡੇ ਤੇ ਹੋਰ ਕਾਰਵਾਈ ਕਰਾਂਗੇ। ਤੇ ਅੱਗੇ ਇੱਕ ਨਾਈ ਦੀ ਦੁਕਾਨ ਤੇ ਗਿਆ ਸੀਗਾ, ਨਾਈ ਦੀ ਦੁਕਾਨ ਤੇ ਆਪਣਾ ਦਮਾਲੇ ਵਾਲੇ ਬਾਈ ਦਾ ਵੀ ਪੋਸਟਰ ਲੱਗਿਆ ਹੋਇਆ ਸੀ ਖਾਲਸਾ ਜੀ ਦਾ, ਤੇ ਅਸੀਂ ਵੀ ਉਹ ਵੀ ਉਤਾਰ ਕੇ ਆਏ ਹਾਂ ਕਿ ਨਾਈ ਦੀ ਦੁਕਾਨ ਤੇ ਦਮਾਲੇ ਵਾਲੇ ਖਾਲਸਾ ਜੀ ਦਾ ਪੋਸਟਰ ਲੱਗਣਾ ਬਿਲਕੁਲ ਗਲਤ ਹੈ, ਤੇ ਅਸੀਂ ਉਹਨੂੰ ਵੀ ਤਾੜਨਾ ਕਰਕੇ ਆਏ ਹਾਂ। ਤੇ ਅੱਗੇ ਐਦਾਂ ਕੁਝ ਨਹੀਂ ਹੋਊਗਾ। ਤੇ ਅੱਗੇ ਉਹਨਾਂ ਨੇ ਵੀ ਆਪਣੀ ਗਲਤੀ ਫੀਲ ਕੀਤੀ ਆ। ਤੇ ਬਸ ਵਧੀਆ ਆਪਣਾ ਵਾਹਿਗੁਰੂ ਦੀ ਕਿਰਪਾ ਨਾਲ ਕਾਰਜ ਪੂਰਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣੇ ਅੱਜ ਪਟਿਆਲਾ ਜੋੜੀਆਂ ਸੜਕਾਂ ਤੇ ਰੈੱਡ ਐਂਡ ਵਾਈਟ ਸਿਗਰਟ ਦਾ ਪ੍ਰਚਾਰ ਕਰਿਆ ਜਾ ਰਿਹਾ ਸੀਗਾ, ਉਹਦੇ ਉੱਪਰ ਪੰਜਾਬ ਫੇਵਰਟ ਲਿਖਿਆ ਹੋਇਆ ਸੀਗਾ। ਤੇ ਪੰਜਾਬ ਫੇਵਰਟ ਦਾ ਮਤਲਬ ਕਿ ਲੋਕਾਂ ਨੂੰ ਇਹ ਗੁਟਕਾ ਪਸੰਦ ਆ, ਪੰਜਾਬ ਦੇ ਲੋਕਾਂ ਨੂੰ, ਤੇ ਬਿਲਕੁਲ ਗਲਤ ਸੀਗਾ। ਤੇ ਅਸੀਂ ਅੱਜ ਉਸ ਚੀਜ਼ ਦਾ ਵਿਰੋਧ ਕੀਤਾ ਤੇ ਵਿਰੋਧ ਕਰਕੇ ਦੁਕਾਨਾਂ ਤੇ ਜਿਹੜੇ ਬੋਰਡ ਲੱਗੇ ਸੀ ਉਹ ਪਾੜ ਤੇ, ਤੇ ਅੱਗੇ ਤੇ ਅਸੀਂ ਉਹਨਾਂ ਨੂੰ ਵਾਰਨਿੰਗ ਦੇਤੀ ਹੈ ਵੀ ਅੱਗੇ ਤੋਂ ਜੇ ਬੋਰਡ ਲੱਗੇ ਮਿਲੇ ਤੇ ਅਸੀਂ ਤੁਹਾਡੇ ਤੇ ਹੋਰ ਕਾਰਵਾਈ ਕਰਾਂਗੇ। ਤੇ ਅੱਗੇ ਇੱਕ ਨਾਈ ਦੀ ਦੁਕਾਨ ਤੇ ਗਿਆ ਸੀਗਾ, ਨਾਈ ਦੀ ਦੁਕਾਨ ਤੇ ਆਪਣਾ ਦਮਾਲੇ ਤਾਂ ਦਮਾਲੇ ਵਾਲੇ ਬਾਈ ਦਾ ਵੀ ਪੋਸਟਰ ਲੱਗਿਆ ਹੋਇਆ ਸੀ ਖਾਲਸਾ ਜੀ ਦਾ, ਤੇ ਅਸੀਂ ਵੀ ਉਹ ਵੀ ਉਤਾਰ ਕੇ ਆਏ ਹਾਂ ਕਿ ਨਾਈ ਦੀ ਦੁਕਾਨ ਤੇ ਦਮਾਲੇ ਵਾਲੇ ਖਾਲਸਾ ਜੀ ਦਾ ਪੋਸਟਰ ਲੱਗਣਾ ਬਿਲਕੁਲ ਗਲਤ ਹੈ, ਤੇ ਅਸੀਂ ਉਹਨੂੰ ਵੀ ਤਾੜਨਾ ਕਰਕੇ ਆਏ ਹਾਂ ਤੇ ਅੱਗੇ ਐਦਾਂ ਕੁਝ ਨਹੀਂ ਹੋਊਗਾ। ਤੇ ਅੱਗੇ ਉਹਨਾਂ ਨੇ ਵੀ ਆਪਣੀ ਗਲਤੀ ਫੀਲ ਕੀਤੀ ਆ। ਤੇ ਬਸ ਵਧੀਆ ਆਪਣਾ ਵਾਹਿਗੁਰੂ ਦੀ ਕਿਰਪਾ ਨਾਲ ਕਾਰਜ ਪੂਰਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣੇ ਅੱਜ ਪਟਿਆਲਾ ਜੋੜੀਆਂ ਸੜਕਾਂ ਤੇ ਰੈੱਡ ਐਂਡ ਵਾਈਟ ਸਿਗਰਟ ਦਾ ਪ੍ਰਚਾਰ ਕਰਿਆ ਜਾ ਰਿਹਾ ਸੀਗਾ, ਉਹਦੇ ਉੱਪਰ ਪੰਜਾਬ ਫੇਵਰਟ ਲਿਖਿਆ ਹੋਇਆ ਸੀਗਾ। ਤੇ ਪੰਜਾਬ ਫੇਵਰਟ ਦਾ ਮਤਲਬ ਕਿ ਲੋਕਾਂ ਨੂੰ ਇਹ ਗੁਟਕਾ ਪਸੰਦ ਆ, ਪੰਜਾਬ ਦੇ ਲੋਕਾਂ ਨੂੰ, ਤੇ ਬਿਲਕੁਲ ਗਲਤ ਸੀਗਾ। ਤੇ ਅਸੀਂ ਅੱਜ ਉਸ ਚੀਜ਼ ਦਾ ਵਿਰੋਧ ਕੀਤਾ ਤੇ ਵਿਰੋਧ ਕਰਕੇ ਦੁਕਾਨਾਂ ਤੇ ਜਿਹੜੇ ਬੋਰਡ ਲੱਗੇ ਸੀ ਉਹ ਪਾੜ ਤੇ, ਤੇ ਅੱਗੇ ਤੇ ਅਸੀਂ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਵੀ ਅੱਗੇ ਤੋਂ ਜੇ ਬੋਰਡ ਲੱਗੇ ਮਿਲੇ ਤੇ ਅਸੀਂ ਤੁਹਾਡੇ ਤੇ ਹੋਰ ਕਾਰਵਾਈ ਕਰਾਂਗੇ। ਤੇ ਅੱਗੇ ਇੱਕ ਨਾਈ ਦੀ ਦੁਕਾਨ ਤੇ ਗਿਆ ਸੀਗਾ, ਨਾਈ ਦੀ ਦੁਕਾਨ ਤੇ ਆਪਣਾ ਦਮਾਲੇ ਵਾਲੇ ਬਾਈ ਦਾ ਵੀ ਪੋਸਟਰ ਲੱਗਿਆ ਹੋਇਆ ਸੀ ਖਾਲਸਾ ਜੀ ਦਾ, ਤੇ ਅਸੀਂ ਵੀ ਉਹ ਵੀ ਉਤਾਰ ਕੇ ਆਏ ਹਾਂ ਕਿ ਨਾਈ ਦੀ ਦੁਕਾਨ ਤੇ ਦਮਾਲੇ ਵਾਲੇ ਖਾਲਸਾ ਜੀ ਦਾ ਪੋਸਟਰ ਲੱਗਣਾ ਬਿਲਕੁਲ ਗਲਤ ਹੈ, ਤੇ ਅਸੀਂ ਉਹਨੂੰ ਵੀ ਤਾੜਨਾ ਕਰਕੇ ਆਏ ਹਾਂ ਤੇ ਅੱਗੇ ਐਦਾਂ ਕੁਝ ਨਹੀਂ ਹੋਊਗਾ। ਤੇ ਅੱਗੇ ਉਹਨਾਂ ਨੇ ਵੀ ਆਪਣੀ ਗਲਤੀ ਫੀਲ ਕੀਤੀ ਆ। ਤੇ ਬਸ ਵਧੀਆ ਆਪਣਾ ਵਾਹਿਗੁਰੂ ਦੀ ਕਿਰਪਾ ਨਾਲ ਕਾਰਜ ਪੂਰਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।